ਉਮਰ ਕਿੰਨੀ ਹੈ ਜੀ?
ਪਾਪਾ।
ਚਾਹ ਪਾਣੀ ਪੀਤਾ ਜੀ?
ਮੁਲਕਾ ਕਿੱਥੇ ਆ? ਹੈਗਾ? ਉਹ ਮਰ ਗਿਆ ਹੈਗਾ। ਮੈਂ ਜਾ ਜਾ ਕੇ ਸਿੱਧੂ ਜਾ ਸਕਦਾ ਵਾ। ਸਿੱਧੂ ਸਾਹਿਬ ਜਾ ਸਕਦੇ ਜਾਂਦਾ ਜਾ ਜਲਦੀ ਜਾ ਕੇ ਸਮਾਨ ਤੇ ਰਮਾਲ ਬੰਦੇ
ਅਠਾਰਾਂ ਹੋ ਗਏ, ਸਤਾਰਾਂ ਅਠਾਰਾਂ ਹੋ ਗਏ।
ਖਾਲੀ ਪੇਟ ਹੈ ਜੀ?
ਰਮਾਲ ਬੰਦੇ ਜਾ ਜਾ
ਅਠਾਰਵਾਂ ਆਪਣੇ ਨਾਲ ਨਾਲ ਆਪਣੇ ਮੈਂਬਰ ਲਾ ਲਓ।
ਹਾਂਜੀ।
ਅਮਨ ਠੀਕ ਕਰਦਾ।
ਰੋਟੀ ਪਾਣੀ ਖਾਧਾ ਖਾਲੀ ਪੇਟ?
ਚੱਲੀਏ, ਚਾਹ ਪੀਤੀ।
ਉਮਰ ਕਿੰਨੀ ਹੈ ਆਪਣੀ?
ਇੰਨੇ ਥੋੜੇ ਜਿਹੇ ਬੰਦੇ ਪਰੇ ਵੇਲੇ ਨੇ ਨਾ, ਬੰਦੇ ਬੁੱਢੇ ਹੋ ਗਏ।
ਖਾਲੀ ਪੇਟ ਹੈ ਜੀ ਰੋਟੀ?
ਇਹਨੇ ਚਾਹ ਪੀ ਯਾਰ।
ਸੱਠ ਲਗਭਗ।
ਆ ਬ੍ਰਦਰ।
ਇਹ ਕਹਿੰਦੇ ਮੈਂ ਵੀ ਕਰਾਉਣੀ।
ਚਾਹ ਤੂੰ ਆਪ ਤਾਂ ਪੀਤੀ।
ਪੀਲਾ ਯਾਰ, ਥੋੜੀ ਲੈ ਜਾ ਯਾਰ, ਪ੍ਰਸ਼ਾਦ ਆ ਯਾਰ।
ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਜੀ ਕਿ ਬਲੱਡ ਡੋਨਰਸ ਕਲੱਬ ਧਰਮਕੋਟ ਤੇ ਨਿਰੰਜਨ ਦਾਸ ਸੇਵਾ ਸੋਸਾਇਟੀ ਧਰਮਕੋਟ ਵੱਲੋਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ, ਸਹਿਯੋਗੀ ਸੱਜਣਾਂ ਨਾਲ ਮਿਲ ਕੇ ਅਕਸਰ ਹੀ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਆ, ਜਿਹਦੇ 'ਚ ਸਿੱਧੂ ਭਾਜੀ, ਹੋਰ ਡਾਕਟਰ ਸਾਹਿਬ ਦੀ ਟੀਮ ਆ ਸਾਡੇ ਨਾਲ, ਜਿਵੇਂ ਡਾਕਟਰ ਜੁਨੇਜਾ ਜੀ ਨੇ, ਡਾਕਟਰ ਰਜਿੰਦਰ ਬੱਤਰਾ ਜੀ ਨੇ ਤੇ ਹੋਰ ਕਈ ਮੈਂਬਰ ਸਾਹਿਬਾਨ ਨੇ। ਉਹਨਾਂ ਦਾ ਸਮੇਂ-ਸਮੇਂ 'ਤੇ ਜਿਹੜੇ ਸਾਡੇ ਬਲੱਡ ਦੇ ਕੈਂਪ ਲੱਗਦੇ ਆ, ਟੈਸਟ ਦੇ ਕੈਂਪ ਲੱਗਦੇ ਆ ਜਾਂ ਹੋਰ ਮੈਡੀਕਲ ਕੈਂਪ ਲੱਗਦੇ, ਉਹਨਾਂ 'ਚ ਇਹਨਾਂ ਦਾ ਵਿਸ਼ੇਸ਼ ਯੋਗਦਾਨ ਹੁੰਦਾ। ਪਿਛਲੇ ਦਿਨਾਂ 'ਚ ਅਸੀਂ ਸਿੱਧੂ ਲੈਬੋਰਟਰੀ ਦੇ ਸਹਿਯੋਗ ਦੇ ਨਾਲ ਅ, ਨਵੇਂ ਅੱਡੇ ਦੇ ਉੱਤੇ ਇੱਕ ਸਪੈਸ਼ਲ ਕੈਂਪ ਲਾਇਆ ਸੀਗਾ, ਮਲਟੀ ਚੈੱਕਅਪ ਟੈਸਟ ਕੈਂਪ, ਜਿਹਦੇ ਵਿੱਚ ਕਾਫੀ ਸਾਰੇ ਟੈਸਟ ਕੀਤੇ ਗਏ ਤੇ ਭਾਰੀ ਮਾਤਰਾ 'ਚ ਲੋਕਾਂ ਨੇ ਉੱਥੇ ਟੈਸਟ ਕਰਾਏ। ਇਸੇ ਲੜੀ ਤਹਿਤ ਅੱਜ ਮਿਤੀ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਨੂੰ ਸਿੱਧੂ ਲੈਬੋਰਟਰੀ ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਬਾਹਰ ਜਿਹੜਾ ਮੈਡੀਕਲ ਟੈਸਟ ਦਾ ਕੈਂਪ ਲਗਾਇਆ ਗਿਆ, ਇਹਦੇ 'ਚ ਲੋਕਾਂ ਦੇ ਸ਼ੂਗਰ ਦੇ ਟੈਸਟ ਕੀਤੇ ਗਏ ਔਰ ਅਰਲੀ ਮਾਰਨਿੰਗ ਸਵੇਰੇ ਸਾਢੇ ਛੇ ਵਜੇ ਤੋਂ ਹੀ ਫਾਸਟਿੰਗ ਦੇ ਸਾਰੇ ਟੈਸਟ ਕੀਤੇ ਗਏ। ਤਿਰਾਸੀ ਵਿਅਕਤੀਆਂ ਦੇ ਟੈਸਟ ਹੁਣ ਤੱਕ ਕੀਤੇ ਜਾ ਚੁੱਕੇ ਆ ਔਰ ਇੱਥੇ ਇਹ ਗੱਲ ਦੱਸਣਯੋਗ ਆ ਕਿ ਇਹ ਸਾਰੇ ਟੈਸਟ ਫ੍ਰੀ ਆ, ਇਹਨਾਂ ਦੀ ਕੋਈ ਕੀਮਤ ਨਹੀਂ। ਸੋ ਬਲੱਡ ਡੋਨਰਸ ਕਲੱਬ ਤੇ ਨਿਰੰਜਨ ਦਾਸ ਸੇਵਾ ਸੁਸਾਇਟੀ ਵੱਲੋਂ ਸ਼ਹਿਰ ਵਾਸੀਆਂ ਦਾ, ਮੈਂਬਰਾਂ ਦਾ, ਸਿੱਧੂ ਲੈਬੋਰਟਰੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਜੋ ਭਾਈ ਸਾਹਿਬ ਸਵੇਰ ਤੋਂ ਆ ਕੇ ਬੈਠੇ ਨੇ, ਇਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਔਰ ਆਸ ਕਰਦੇ ਆ ਸਮਾਜ ਸੇਵਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਯੋਗਦਾਨ ਪਾਉਣਗੇ।
ਜਿਸ ਤਰ੍ਹਾਂ ਜੇ ਕਿਸੇ ਨੇ ਕੋਈ ਇਹ ਸੇਵਾ ਲੈਣੀ ਹੋਵੇ ਤਾਂ ਲੈ ਸਕਦਾ ਜੀ?
ਹਾਂਜੀ, ਬਿਲਕੁਲ। ਇੱਥੇ ਇੱਕ ਗੱਲ ਦੱਸਣਯੋਗ ਹੈ ਜੀ, ਸਿਰਫ ਗਿਆਰਾਂ ਸੌ ਰੁਪਈਆ ਹੀ ਆਪਣਾ ਟੈਸਟਾਂ ਵਾਲੇ ਕੈਂਪ ਵਾਲੇ ਦਿਨ ਲੱਗਦਾ। ਆਪਾਂ ਆਮ ਤੌਰ ਤੇ ਦੇਖੋ ਜਨਮ ਦਿਨ ਤੇ, ਐਨੀਵਰਸਰੀ ਤੇ ਕਲੱਬਾਂ 'ਚ ਬੈਠ ਕੇ, ਹੋਟਲਾਂ 'ਚ ਬੈਠ ਕੇ ਕਿੰਨੇ ਪੈਸੇ ਲਾ ਦਿੰਦੇ ਆ।
ਸ਼ਾਇਦ ਉਹ ਮੈਨੂੰ ਲੱਗਦਾ ਵੀ ਇੰਨੇ ਅਰਥ ਨਹੀਂ ਗਏ ਜਿੰਨੇ ਅਰਥ ਇਹ ਆ ਵੀ ਗਿਆਰਾਂ ਸੌ ਰੁਪਏ ਦੇ ਵਿੱਚ ਕਿੰਨੇ ਪੇਸ਼ੈਂਟ ਭੁਗਤੇ ਜਾਂਦੇ ਆ, ਆਪਾਂ ਕਿੰਨੇ ਲੋਕਾਂ ਦੀ ਸੇਵਾ ਕਰ ਸਕਦੇ, ਇਹ ਹੋਰ ਵੀ ਜ਼ਿਆਦਾ ਲਾਹੇਵੰਦ ਆ। ਸੋ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਜਿਹੜੇ ਵੀ ਆਪਣੇ ਖਾਸ ਦਿਨ ਆ, ਸਿਰਫ ਗਿਆਰਾਂ ਸੌ ਰੁਪਈਆ ਆਪਾਂ ਕਲੱਬ ਨੂੰ ਦੇ ਕੇ ਉਹਨਾਂ ਦੇ ਨਾਲ ਬੈਠ ਕੇ ਤੇ ਕਿੰਨੇ ਮਰੀਜ਼ਾਂ ਦੀ ਸੇਵਾ ਕਰ ਸਕਦੇ ਹਾਂ। ਸੋ ਆਓ ਆਪਾਂ ਹੰਬਲਾ ਮਾਰੀਏ ਤੇ ਸਮਾਜ ਸੇਵਾ ਦੇ ਕੰਮ 'ਚ ਜੁੜੀਏ।